ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਚਾ ਸੌਦਾ ਹਰ ਨਾਮ ਹੈ, ਸੱਚਾ ਵਾਪਾਰਾ ਰਾਮ। ਗੁਰਮਤਿ ਹਰ ਨਾਮ ਵਣਜੀਐ, ਅਤਿ ਮੋਲ ਅਫਾਰਾ ਰਾਮ। ਅਤਿ ਮੋਲ ਅਫਾਰਉ, ਸੱਚ ਵਪਾਰਉ, ਸੱਚ ਵਪਾਰ ਲਗੇ ਵਡ ਭਾਗੀ। ਅੰਤਰ ਬਾਹਰ ਭਗਤੀ ਰਾਤੀ, ਸਚ ਨਾਮ ਲਿਵ ਲਾਗੀ। ਨਦਰ ਕਰੈ ਸੋਈ ਸਚ ਪਾਈ, ਗੁਰ ਕੈ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੇ ਕੀ ਵਾਪਾਰਾ। ਸੱਚਾ ਨਾਮ ਰੱਬ ਦਾ ਹੈ ਭਾਈ। ਉਹੀ ਗੁਰਸਿੱਖ ਗੁਰ ਕਿਰਪਾ ਨਾਲ ਸੱਚਾ ਨਾਮ ਕਮਾਉਂਦੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਆਪਣੀ ਕਿਰਪਾ ਧਾਰ ਕੇ ਇਸ ਪਾਸੇ ਜੋੜਦਾ ਹੈ। ਭਾਈ, ਉਪਰਾਲਾ ਕਰੀਏ, ਮਨ ਨੂੰ ਉਦਮ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਭਾਈ ਜ਼ਰੂਰ 15 ਮਿੰਟ, 20 ਮਿੰਟ ਨਾਮ ਜਪੀਏ। ਉਸ ਤੋਂ ਬਾਅਦ ਨਿਤਨੇਮ ਕਰੀਏ ਤੇ ਰੱਬ ਦੀ ਖੁਸ਼ੀ ਮਾਣੀਏ, ਕਿਉਂਕਿ ਸੱਚਾ ਲਾਹਾ ਭਾਈ ਨਾਮ ਰੂਪੀ ਧਨ ਹੈ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਮ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਮ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਬਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇਈ। ਕੋਟਾਨ ਮੈਂ ਕੋਟਾਨ, ਕਰੋੜਾਂ ਵਿੱਚ ਕੋਈ ਹੈ ਕਿ ਜਿਹਨੂੰ ਭਾਈ ਪਰਮਾਤਮਾ ਚੇਤੇ ਰਹਿੰਦਾ ਹੈ। ਅੰਤਰ ਆਤਮਾ ਨਾਮ ਜਪਣ ਲਈ ਪਹਿਲਾਂ ਜੀਭਾ ਨਾਲ ਬੜੇ ਪ੍ਰੇਮ ਨਾਲ ਬੋਲਣਾ ਹੈ ਵਾਹਿਗੁਰੂ, ਕੰਨਾਂ ਨਾਲ ਸੁਣਨਾ ਹੈ, ਅੰਦਰ ਜਾਏਗਾ, ਹਿਰਦੇ ਤੇ ਵਸੇਗਾ ਤੇ ਸੱਚ ਬਣ ਜਾਏਗਾ। ਬਾਰ ਬਾਰ ਸਿਮਰਨ ਕਰੀਏ, ਕੰਮ ਕਾਜ ਕਰੀਏ, ਸੱਚੇ ਇਨਸਾਨ ਬਣੀਏ, ਸੱਚੇ ਗੁਰਸਿੱਖ ਬਣੀਏ ਤੇ ਗੁਰੂ ਮਹਾਰਾਜ ਖੁਸ਼ੀਆਂ ਦੇ ਪਾਤਰ ਬਣ ਸਕਦੇ ਹਾਂ ਜੀ। ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਅੰਦਰੋਂ ਕਰੋ ਨਾਮਦਾਨ, ਗੁਰਸਿੱਖੀ ਦਾਤ ਬਖਸ਼ ਕੇ ਨਿਵਾਜਣ ਜੀ। ਵਾਹਿਗੁਰੂ, ਵਾਹਿਗੁਰੂ।